ਦੇਖੋ, ਜਿਹੜਾ ਅੱਜ ਦਾ ਮਾਰਚ ਸੀ, ਨਿਰੰਤਰ ਕਈ ਦਿਨਾਂ ਤੋਂ ਕਾਂਗਰਸ ਪਾਰਟੀ, ਅਸੀਂ ਸਾਰੇ ਲੋਕ ਕਿਸਾਨਾਂ ਦੀ ਨਾਲ ਲੜਾਈ ਲੜ ਰਹੇ ਹਾਂ, ਉਹਨਾਂ ਦੀ ਲੜਾਈ ਲੜ ਰਹੇ ਹਾਂ, ਲੇਕਿਨ ਪਿੱਛੇ ਹੋ ਕੇ। ਪਹਿਲੇ ਦਿਨ ਹੀ ਸਾਡੇ ਲੀਡਰ ਰਾਹੁਲ ਗਾਂਧੀ ਨੇ ਜਿਹੜੇ ਲੋਕ ਫੱਟੜ ਹੋਏ ਸੀ ਉਹਨਾਂ ਨਾਲ ਗੱਲ ਕੀਤੀ। ਉਸ ਤੋਂ ਬਾਅਦ ਨਿਰੰਤਰ ਅਸੀਂ ਕੈਂਡਲ ਮਾਰਚ ਔਰ ਚੀਫ ਸੈਕਟਰੀ ਨੂੰ ਇਹ ਮੰਗ ਕੀਤੀ ਸੀ ਵੀ ਸਾਡੀਆਂ ਬਰੂਹਾਂ ਤੇ ਆ ਕੇ ਜਿਹੜੀਆਂ ਗੋਲੀਆਂ ਤੇ ਸਾਡੇ ਲੋਕਾਂ ਨੂੰ ਫੱਟੜ ਕਰਤਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਫੇਰ ਅਸੀਂ ਪਰਚਾ, ਅਸੀਂ ਧਰਨਾ ਵੀ ਦਿੱਤਾ ਸੰਗਰੂਰ ਐਸਐਸਪੀ ਦੇ ਬਾਹਰ, ਮੈਂ ਲਿਖਤੀ ਕੰਪਲੇਂਟ ਦਿੱਤੀ, ਕੈਂਡਲ ਮਾਰਚ ਹੋਏ। ਇਸ ਦੇ ਬਾਵਜੂਦ ਅਸੀਂ ਕਿਸਾਨ ਬਚਾਓ ਮਾਰਚ ਕੱਢਿਆ ਕੱਲ ਪੂਰੇ ਪੰਜਾਬ ਭਰ ਦੇ ਵਿੱਚ। ਅੱਜ ਅਸੀਂ ਪਿੰਡ ਚੌਂਕੇ ਤੋਂ ਲੈ ਕੇ ਬੱਲੋ ਤੱਕ ਇੱਕ ਪੈਦਲ ਮਾਰਚ ਕੀਤਾ, ਤਾਂ ਜੋ ਇਹ ਸਿੰਬੋਲਿਕ ਇੱਕ ਸੁਨੇਹਾ ਦੇਣ ਦੀ ਲੋੜ ਹੈ ਕਿ ਅਸੀਂ ਸਾਰੇ ਲੋਕ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ।
ਐਫ ਆਈ ਆਰ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਦੇ ਨਾਲ ਹੋਈ ਆ, ਬਾਈ ਨੇਮ ਕਿਸੇ ਤੇ ਪਰਚਾ ਨਹੀਂ ਆ?
ਦੇਖੋ, ਜਿਹੜੀ ਐਫ ਆਈ ਆਰ ਹੋਈ ਹੈ ਤਾਂ ਬਰਗਾੜੀ ਕਾਂਡ ਦੁਹਰਾਇਆ ਗਿਆ ਹੈ। ਬਰਗਾੜੀ ਦੇ ਵਿੱਚ ਵੀ ਇਸੇ ਤਰ੍ਹਾਂ ਐਫ ਆਈ ਆਰ ਦਰਜ ਕੀਤੀ ਗਈ ਸੀ ਬਿਨਾਂ ਨਾਮ। ਉਹਦਾ ਕੀ ਮਤਲਬ? ਉਹ ਤਾਂ ਤਿੰਨ ਕਾਗਜ਼ ਹੈ ਕਾਲੇ। ਸੱਤਾਂ ਦਿਨਾਂ ਤੋਂ ਜੱਦੋ ਜਹਿਦ ਤੋਂ ਬਾਅਦ ਵਿਚਾਰੇ ਕਿਸਾਨ ਲੜਾਈ ਲੜਦੇ ਰਹੇ ਤੇ ਪਰਚਾ ਦਰਜ ਕੀਤਾ ਬਿਨਾਂ ਨਾਮ ਤੋਂ। ਦੇਖੋ, ਗੋਲੀ ਚੱਲੀ, ਬੰਦੇ ਦੀ ਮੌਤ ਹੋ ਗਈ। ਕੋਈ ਕਹਿੰਦਾ ਰਬੜ ਦੀ ਗੋਲੀ ਹੈ, ਕੋਈ ਕਹਿੰਦਾ ਦੂਜੀ ਗੋਲੀ ਹੈ। ਕਿਹਨੇ ਚਲਾਈ? ਪੁਲਿਸ ਨੇ ਚਲਾਈ। ਇੱਕ ਪਾਸੇ ਪੰਜ ਹਜ਼ਾਰ ਪੁਲਿਸ ਦਾ ਮੁਲਾਜ਼ਮ ਹੈ, ਇੱਕ ਪਾਸੇ ਕਿਸਾਨ ਸੀ। ਗੋਲੀ ਤਾਂ ਕੋਈ ਚਲਾ ਕੇ ਮੁੰਡੇ ਨੂੰ ਮਾਰ ਕੇ ਗਿਆ ਹੈ। ਬਾਏ ਨੇਮ ਪਰਚਾ ਹਰਿਆਣਾ ਦੀ ਪੁਲਿਸ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਕਮ ਸੇ ਕਮ, ਤੇ ਫਿਰ ਤਫਤੀਸ਼ ਕਰਕੇ ਬਾਏ ਨੇਮ ਉਹਦਾ ਵਿਅਕਤੀ ਦਾ ਨਾਂ ਪੁੱਟ ਕਰਨਾ ਚਾਹੀਦਾ ਸੀ ਜਿਹਨੇ ਗੋਲੀ ਮਾਰ ਕੇ ਇਸ ਨੌਜਵਾਨ ਸ਼ੁਭਕਰਨ ਦੀ ਇਹਨੂੰ ਮਾਰਿਆ।
ਜੀ।
ਸੋ ਸੋ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਸਾਹਮਣੇ ਮੁਕੰਮਲ ਤੌਰ ਤੇ ਗੋਡੇ ਟੇਕਤੇ।
ਲੱਗਦਾ ਵੀ ਜਾਂਚ ਕਰਕੇ ਨਾ ਪਾਉਣਗੇ ਵੀ
ਮੈਨੂੰ ਲਿਖ ਲਓ, ਲਿਖ ਲਓ, ਅਗਰ ਕਿਸੇ ਦਾ ਨਾਂ ਪਾ ਦੇਣ ਜਾਂਚ ਕਰਕੇ, ਇਹ ਐਫ ਆਈ ਆਰ ਹੀ ਇੱਕ ਐਫ ਆਈ ਆਰ ਬਣ ਕੇ ਰਹਿ ਜਾਣੀ ਹੈ। ਰਾਜਾ ਵੜਿੰਗ ਰਾਜਨੀਤੀ ਛੱਡ ਦੂਗਾ ਜੇ ਕਿਸੇ ਦਾ ਨਾਂ ਪਤਾ ਇਹਨਾਂ ਨੇ ਪਾਉਣਾ ਹੀ ਨਹੀਂ।
ਉਹ ਤਾਂ ਕਹਿੰਦੇ ਰਹੇ ਕਿ ਸੀਐਮ ਸਾਹਿਬ ਤਾਂ ਵੀ ਮੈਂ ਪਰਿਵਾਰ ਦੇ ਨਾਲ ਖੜਾ, ਸੌ ਅਹੁਦੇ ਵਾਰ ਦਿਆਂਗਾ, ਪਰ ਮੈਂ ਕਿਸਾਨਾਂ ਦੇ ਨਾਲ ਆ, ਪਰ ਫਿਰ ਵੀ ਇੰਨੀ ਦੇਰ।
ਦੇਖੋ, ਗੱਲ ਸੁਣੋ, ਪ੍ਰਿਤਪਾਲ ਹਜੇ ਜੇਰੇ ਇਲਾਜ ਹਸਪਤਾਲ 'ਚ ਪਿਆ ਹੈ। ਮੈਂ ਉਹਨੂੰ ਮਿਲ ਕੇ ਆਇਆ ਦੋ ਵਾਰੀ, ਮੇਰੀ ਘਰ ਵਾਲੀ ਮਿਲ ਕੇ ਆਈ ਹੈ। ਰੱਸਾ ਪਾ ਕੇ ਉਹਨੂੰ ਖਿੱਚਿਆ, ਉਹਦੇ ਮੂੰਹ 'ਚ ਪਲੇਟ ਪਾਈਆਂ, ਉਹ ਬੋਲ ਨਹੀਂ ਸਕਦਾ, ਉਹਦਾ ਹਰ ਇੱਕ ਅੰਗ ਫ੍ਰੈਕਚਰ ਹੈ। ਐਫ ਆਈ ਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ? ਉਹ ਸਿੱਧਾ ਕਹਿ ਰਿਹਾ ਕਿ ਮੈਨੂੰ ਹਰਿਆਣਾ ਪੁਲਿਸ ਨੇ ਕੁੱਟਿਆ ਤੇ ਮੈਨੂੰ ਮਾਰਿਆ, ਮੇਰਾ ਸਾਰਾ ਸਰੀਰ ਉਹਨਾਂ ਨੇ ਤੋੜਿਆ। ਕਿਉਂ ਨਹੀਂ ਕਰ ਰਿਹਾ? ਸਾਰੇ ਜਿੰਨੇ ਬੰਦੇ ਫੱਟੜ ਹੈ, ਇੱਥੇ ਕਿਸੇ ਦੇ ਸੱਟ ਵੱਜੇ, ਐਮ ਐਲ ਆਰ ਦੀ ਰਿਪੋਰਟ ਆਉਂਦੀ ਆ, ਚੌਵੀ ਪੱਚੀ ਦਾ ਦਰਜਾ ਪਰਚਾ ਦਰਜ ਹੋ ਜਾਂਦਾ ਮਾੜੇ ਜਿਹੇ ਤੇ। ਜਿਨ੍ਹਾਂ ਦੀਆਂ ਲੱਖਾਂ ਅੱਖਾਂ ਯਾਰ ਅੱਖਾਂ ਜਿਨ੍ਹਾਂ ਦੀਆਂ ਕੱਢਤੀਆਂ, ਲੱਤਾਂ ਤੋੜਤੀਆਂ, ਐਮ ਐਲ ਆਰ ਦੀ ਰਿਪੋਰਟ ਉਹਨਾਂ ਦੇ ਬਿਆਨ ਲਵੇ। ਕਿਸਾਨ ਜਥੇਬੰਦੀਆਂ ਇਹੀ ਤਾਂ ਮੰਗ ਕਰ ਰਹੀਆਂ। ਪਰ ਮੇਰੇ ਕਹਿਣ ਦਾ ਬਾਵਜੂਦ, ਸਾਰੇ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਦੇ ਸਿਰ ਤੇ ਜੂੰ ਨਹੀਂ ਸਰਕੀ, ਟਸ ਤੋਂ ਮਸ ਨਹੀਂ ਹੋਇਆ, ਕਿਉਂਕਿ ਵਾਅਦਾ ਕੀਤਾ ਵੇ ਅਮਿਤ ਸ਼ਾਹ ਨਾਲ, ਬਿਲਕੁਲ ਦੇ ਨਹੀਂ ਦੇਊਂਗਾ ਮੁਕੱਦਮਾ ਦਰਜ, ਨਹੀਂ ਕਰੂੰਗਾ ਪਰਚਾ ਦਰਜ। ਨਹੀਂ, ਪਹਿਲਾਂ ਦੱਸੋ, ਹਰਿਆਣੇ ਦੀ ਪੁਲਿਸ ਦੀ ਐਡੀ ਤਾਕਤਵਰ ਹੋ ਗਈ ਵੀ ਉਹ ਪੰਜਾਬ ਦੇ ਲੋਕਾਂ ਨੂੰ ਸਾਡੀ ਜੂਹ ਚ ਆ ਕੇ ਮਾਰਨ ਲੱਗ ਪਈ? ਇਹ ਸ਼ਹਿ ਕਿਹਨੇ ਦਿੱਤੀ? ਸਾਡੇ ਵਾਲਿਆਂ ਨੇ। ਇਸੇ ਕਰਕੇ ਇਹਨਾਂ ਨੇ ਹੈਡਰੇ ਰੋਕੇ, ਇਸੇ ਕਰਕੇ ਇਹਨਾਂ ਨੇ ਜੇਸੀਬੀਆਂ ਰੋਕੀਆਂ, ਇਸੇ ਕਰਕੇ ਇਹਨਾਂ ਨੇ ਮਸ਼ੀਨਾਂ ਰੋਕੀਆਂ, ਕਿਉਂਕਿ ਰਲੇ ਵੇ ਹੈ।
ਨਹੀਂ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਯਾਰ। ਪੰਜਾਬੀ ਤਾਂ ਆਪ ਕੁੱਟ ਕੇ ਤਾਂ ਭਾਵੇਂ ਆ ਜਾਣ, ਇੱਥੇ ਪੰਜਾਬੀਆਂ ਨੂੰ ਕੁੱਟ-ਕੁੱਟ ਕੇ ਲਹੂ ਲੁਹਾਨ ਕਰ ਦਿੱਤਾ ਗਿਆ। ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਵੇਖੀ ਜਾਂਦੀ ਹੈ।
ਤੁਹਾਡੇ ਵੱਲੋਂ ਕੋਈ ਕਾਨੂੰਨੀ ਪ੍ਰਕਿਰਿਆ ਜਾਂ ਇੱਕ ਅੱਧੇ
ਮੈਂ ਕਾਨੂੰਨੀ ਪ੍ਰਕਿਰਿਆ ਕੋਰਟ 'ਚ ਵੀ ਗਿਆ ਔਰ ਮੈਂ ਲਿਖਤੀ ਕੰਪਲੇਂਟ ਦਰਜ ਕੀਤੀ ਹੈ। ਹਾਲਾਂਕਿ ਕਿਸੇ ਵੀ ਬੰਦੇ ਦੀ ਕੰਪਲੇਂਟ ਤੇ ਮੁਕੱਦਮਾ ਦਰਜ, ਐਫ ਆਈ ਆਰ ਹੋਣੀ ਚਾਹੀਦੀ ਹੈ, ਇਹ ਸੁਪਰੀਮ ਕੋਰਟ ਦਾ ਕਾਨੂੰਨ ਕਹਿੰਦਾ ਹੈ। ਕੋਈ ਵਿਅਕਤੀ ਮਰ ਗਿਆ ਯਾਰ, ਅਸੀਂ ਭਾਵੇਂ ਹਰਿਆਣੇ ਜਾ ਕੇ ਮਰ ਗਿਆ ਕੋਈ ਪੰਜਾਬ ਦਾ ਬੰਦਾ, ਫਿਰ ਪਰਚਾ ਨਹੀਂ ਦਰਜ ਹੋਊਗਾ? ਸਾਨੂੰ ਮੰਨ ਲਾ ਕਲਕੱਤੇ ਜਾ ਕੇ ਕਿਸੇ ਨੇ ਮਾਰਤਾ, ਪਰਚਾ ਤਾਂ ਦਰਜ ਬਣਦਾ ਕਿ ਨਹੀਂ ਬਣਦਾ?
ਜੀ
ਕੀ ਸਾਡੇ ਤੇ ਕੀ ਕੀਤਾ ਮੁੱਖ ਮੰਤਰੀ ਸਾਹਿਬ ਨੇ? ਸੱਤਾਂ ਦਿਨਾਂ ਬਾਅਦ ਐਫ ਆਈ ਆਰ ਕਰਕੇ ਕੋਈ ਅਹਿਸਾਨ ਕੀਤਾ?
ਜੀ
ਐਫ ਆਈ ਆਰ ਹੋਣੀ ਸਾਡਾ ਮੁੱਢਲਾ ਅਧਿਕਾਰ ਹੈ।
ਜੀ। ਕਾਂਗਰਸ।